ਕੀ ਸਾਰਾ ਜਿਹੜੀ ਮੀਟਿੰਗ ਹੋਈ ਆ ਮੈਂ ਤਾਰ ਸਿੰਘ ਮੇਲੋਂ ਸਰਪ੍ਰਸਤ ਪੰਜਾਬ ਭਾਰਤੀ ਵਿਰਿਆ ਨੂੰ ਨੱਕਵਾ ਅੱਜ ਜਿਹੜੀ ਮਹੀਨਾਵਾਰ ਸਾਡੀ ਦਫ਼ਤਰ ਦੇ ਵਿੱਚ ਮੀਟਿੰਗ ਹੋਦੀ ਆ ਉਹ ਮੀਟਿੰਗ ਹੋਈ ਆ ਉਹਦੇ ਵਿੱਚ ਬਹੁਤ ਵਿਚਾਰਾਂ ਹੋਈਆਂ ਉਹ ਵਿਚਾਰਾਂ ਵੀ ਜਿਹੜੀਆਂ ਕਿਸਾਨਾਂ ਦੇ ਬਹੁਤ ਦੁਖਦਾਈ ਹੋਈ ਗਈਆਂ ਨੇ ਉਹ ਵਿਚਾਰੀਆਂ ਗਈਆਂ ਨੇ ਜਿੰਮੇ ਪਾਣੀ ਦਾ ਮੁੱਦਾ ਪਾਣੀ ਬਹੁਤ ਥੱਲੇ ਜਾ ਰਿਹਾ ਬਹੁਤ ਜ਼ਿਆਦਾ ਥੱਲੇ ਜਾ ਰਿਹਾ ਪੰਜਾਬ ਸਰਕਾਰ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਆਂ ਵੀ ਤੁਸੀਂ ਇੱਕ ਨਹਿਰ ਮਾਰਪੇ ਜਿਹੜੀ ਕੱਢ ਰਹੇ ਹੋ ਉਹਦੇ ਜਿਹੜਾ ਸਰਵੇਖਿਤਾ ਉਹ ਲੋਕਾਂ ਦੀ رائے ਨਾ ਕੀਤਾ ਜਾਵੇ ਅਸੀਂ ਕਹਿੰਦੇ ਆਂ ਹੋਰ ਵੀ ਨਹਿਰਾਂ ਕੱਢੀਆਂ ਜਾਣ ਅਸੀਂ ਨਹਿਰਾਂ ਨੂੰ ਬੰਦ ਨਹੀਂ ਕਰਦੇ ਨਹਿਰਾਂ ਨਿਕਲਣਗੀਆਂ ਤਾਂ ਸਾਡੇ ਖੇਤਾਂ 'ਚ ਪਾਣੀ ਜਾਊ ਜਿਹੜੀ ਨਹਿਰ ਨਿਕਲੂਗੀ ਉਹ ਨਹਿਰ ਕੱਲੇ-ਕੱਲੇ ਕਿੱਲੇ 'ਚ ਪਾਣੀ ਜਾਵੇ, ਮੋਗਾ ਨੀਵਾ ਰੱਖਿਆ ਜਾਵੇ। ਇਹ ਜਿਹੜੇ ਮੋਗੇ ਉੱਚੇ ਲਾਉਂਦੇ ਨੇ ਉਹ ਨਾ ਰੱਖੇ ਜਾਣ। ਪਾਣੀਆਂ ਤੇ ਤਾਂ ਇੰਨੀ ਗੜ ਸੀ। ਦੂਸਰੀ ਗੱਲ ਹੈ ਕਿ ਡੀਏਪੀ ਖਾਦ ਦੀ। ਡੀਏਪੀ ਖਾਦ ਪਿਛਲੇ ਨਮੂਨੇ ਜਿਹੜੇ ਆਏ ਨੇ ਉਹ ਸਾਰੇ ਹੀ ਤਕਰੀਬਨ 70% ਫੇਲ ਹੋਏ ਨੇ ਡੀਏਪੀ ਦੇ। ਜਿਹੜਾ ਸੇਟੀਆਂ 'ਚੋਂ ਖਾਦ ਗਿਆ ਤੇ ਉਹ ਜਿਹੜੇ 70% ਹੋਏ ਨੇ ਤੇ ਹੁਣ ડીએપી ਦੀ ਖਾਦ ਵੀ ਆ ਕਮੀ ਆ ਰਹੀ ਆ ਉਹ ਜਿਹੜੇ ਅਸੀਂ ਕਹਿੰਦੇ ਆ ਵੀ ਜਿਨ੍ਹਾਂ ਨੇ ਉਹ ਖਾਦ ਬਣਾਈ ਆ ਮਾਰਕੀਟ ਨੇ ਨਹੀਂ ਦਿੱਤੀ ਉਹ ਕਿਸੇ ਡੀਲਰ ਕੋਲੋਂ ਆਈ ਆ ਕਿਸੇ ਨੇ ਹੋਰ ਪ੍ਰਾਈਵੇਟ ਨੇ ਬਣਾਈ ਆ ਉਹਦੇ ਤੇ ਦੇਸ਼ದ್ರੋਹੀ ਦਾ ਪਰਚਾ ਹੋਣਾ ਚਾਹੀਦਾ ਕਿਉਂਕਿ ਉਹ ਦੇਸ਼ ਨਾਲ ਧੋਖਾ ਕਰਦਾ ਡੁਪਲੀਕੇਟ ਚੀਜ਼ ਵੇਚ ਕੇ ਜਿਵੇਂ ਦਵਾਈਆਂ ਡੁਪਲੀਕੇਟ ਵੇਚਦੇ ਨੇ ਉਹਨਾਂ ਦੇ ਵੀ ਇਹ ਜਿਹੜਾ ਦੇਸ਼ದ್ರੋਹੀਆ ਮਾਮਲਾ ਦਰਜ ਹੋਣਾ ਚਾਹੀਦਾ ਕਿਉਂਕਿ ਦੇਸ਼ ਤਾਂ ਬਚੂਗਾ ਇਹ ਕਿਸਾਨ ਬਚੂਗਾ ਕਿਸਾਨ ਤਾਂ ਬਚੂਗਾ ਜੇ ਉਹਨੂੰ ਸਾਫ ਸੁਥਰੀਆਂ ਚੀਜ਼ਾਂ ਮਿਲਣਗੀਆਂ ਖਾਦਾ ਬੀ ਸਾਰਾ ਪਿਓਰ ਮਿਲੂਗਾ ਤੇ ਉਹ ਇਹਦੇ ਹੋਊਗਾ ਤੀਸਰੀ ਗੱਲ ਹੈਗੀ ਦੁੱਧ ਵਾਲੀ ਦੁੱਧ ਜਿਹੜਾ ਹੈਗਾ ਜਿਹੜਾ ਦੁੱਧ ਅੱਜ ਪੈਦਾ ਹੋ ਰਿਹਾ 60 ਕਰੋੜ ਲੀਟਰ ਦੁੱਧ ਭਾਰਤ ਦੇ ਵਿੱਚ ਪੈਦਾ ਹੋ ਰਿਹਾ ਜਿਹਦੇ ਚੋਂ 52 ਕਰੋੜ ਦੁੱਧ ਡੁਪਲੀਕੇਟ ਤੇ ਮਿਲਾਵਟ ਵਾਲਾ ਆ ਰਿਹਾ ਡੁਪਲੀਕੇਟ ਤੇ ਮਿਲਾਵਟ ਚ ਫਰਕ ਆ ਡੁਪਲੀਕੇਟ ਦੁੱਧ ਬਣਾਇਆ ਜਾਂਦਾ ਦੁੱਧ ਬਣਾਇਆ ਜਾਂਦਾ ਤੇ ਜਿਹੜਾ ਮਿਲਾਵਟ ਵਾਲਾ ਉਹ ਚ ਪਾਣੀ ਪਾਇਆ ਜਾਂਦਾ ਇਸ ਕਰਕੇ ਜਿਹੜਾ ਦੁੱਧ ਆ ਆਪਣੇ ਪੰਜਾਬ ਦੇ ਵਿੱਚ ਜਿਹੜੀਆਂ ਗਾਈਆਂ ਨੇ ਉਹ 2 ਲੱਖ ਨੇ ਤੇ ਜਿਹੜੀਆਂ ਮੱਝਾਂ ਨੇ ਉਹ 40 ਲੱਖ ਨੇ ਤੇ ਇਹਨਾਂ ਦੁੱਧ ਫਿਰ ਮਲਾਵਟ ਵਾਲਾ ਜਿਹੜਾ ਆਉਂਦਾ ਤੁਸੀਂ ਸੈਟੀਆਂ ਚ ਦੇਖ ਲਓ ਹੋਰ ਦੇਖ ਲਓ ਕਿੰਨੇ ਪ੍ਰਾਈਵੇਟ ਦੁੱਧ ਫੜੇ ਜਾਂਦੇ ਨੇ ਪਰ ਸਰਕਾਰ ਉਹਨਾਂ ਦੀ ਦੂਜੀ ਕਿੱਜ ਨੇ ਜਮਤ ਹੋ ਜਾਂਦੀ ਆ ਤੇ ਉਹਨਾਂ ਦੀ ਉਹੀ ਗੱਲ ਕਰਦਿਆਂ ਸੀ ਵੀ ਉਹਨਾਂ ਦੇ ਇਸ ਤਰੂ ਦਾ ਮਾਮਲਾ ਦਰਜ ਹੋਣਾ ਚਾਹੀਦਾ ਕਿਉਂਕਿ ਮਿਲਕ ਪਲਾਂਟਾਂ ਵਿੱਚ ਵੀ ਦੁੱਧ ਗੱਤ ਜਾਂਦਾ ਇਸ ਕਰਕੇ ਦੁੱਧ ਦੀ ਤਾਂ ਮੇਰੀ ਇੰਨੀ ਗੱਲ ਆ ਜੇ ਸਾਡਾ ਦੁੱਧ ਪਿਓਰ ਜਾਊਗਾ ਤੇ ਸਾਡੇ ਭਾਅ ਵਧਣਗੇ ਤਾਂ ਕਿਸਾਨ ਖੁਸ਼ਹਾਲ ਹੋਊਗਾ ਤੁਸੀਂ ਕੋਈ ਫੜ ਕੇ ਸਰਕਾਰ ਨੂੰ ਜਾਂ ਕੋਈ ਪੁਲਿਸ ਨੂੰ ਜੰਦੇ ਆਪ ਵੀ ਫੜੀ ਜਾਂਦੇ ਨੇ ਉਹ ਤੌਰ ਤੇ ਪਿੰਡਾਂ ਤੋਂ ਜ਼ਿਆਦਾ ਦੋਸਤ ਇਕੱਠਾ ਹੁੰਦਾ ਸੁਸਾਇਟੀਆਂ ਜਾਂ ਬਿਰਖਾਂ ਦੇ ਵਿੱਚ ਵੀ ਜਾਂਦਾ ਇਹਦੇ ਵਿੱਚ ਜਿਹੜਾ ਮੈਂ ਤੁਹਾਨੂੰ ਦੱਸਦਾ ਵੀ ਉਹ ਹੁਣੋ ਫੜੀਏ ਤਾਂ ਜੇ ਇੱਕ ਸੁਸਾਇਟੀ ਹੋਵੇ ਫੜ ਕੇ ਜਿਹੜੀ ਸਰਕਾਰ ਆ ਜਿਹੜਾ ਐਮਪੀ ਹੁੰਦੇ ਨੇ ਉੱਥੋਂ ਦੇ ਉਹ ਛੱਡ ਦਿੰਦੇ ਨੇ ਛੱਡ ਕੇ ਫਿਰ ਜ਼ਿਆਦਾ ਸਿਰੇ ਤੇ ਕੁੱਤੇ ਨਾ ਚੋਰਾ ਨਾ ਕੁੱਤੀ ਡਲੀ ਹੋਈ ਆ ਆ ਡਾਇਰੈਕਟਰ ਨੇ ਕੀਤਾ ਸੀਗਾ ਹਰੇ ਸੀਗੇ ਉਹ ਉਹਨੂੰ ਸਸਪੈਂਡ ਕਰਦਾ ਡਾਇਰੈਕਟਰ ਨੂੰ ਇਸ ਕਰਕੇ ਜਿਹੜੀ ਐਨਾਨਸਮੈਂਟ ਕੀ ਆ ਕੋਈ 17 ਤਰੀਕ ਨੂੰ ਤੁਹਾਡੀ ਕਾਲ ਕਿਸੇ ਕੋਈ ਤੁਸੀਂ ਜਾਣਾ ਨਹੀਂ ਨਹੀਂ ਸਾਡੀ 17 ਤਰੀਕ ਦੀ ਕਾਲ ਆ 17 ਤਰੀਕ ਨੂੰ ਅਸੀਂ ਮੰਤਰੀਆਂ ਨੂੰ ਮੈਮੋਰੰਡਮ ਦੇਣਾ ਉਹਦੇ ਚ ਜਿਹੜਾ ਅਸੀਂ ਸਯੁਗਤ ਮੋਰਚੇ ਨੇ ਉਹ ਸਾਨੂੰ ਜਿਹੜਾ ਪ੍ਰੈਸ ਰੋਡ ਦੇਣਾ ਜਿਹੜੇ ਜਿਹੜੇ ਮੰਤਰੀ ਨੇ ਉਹਨਾਂ ਨੂੰ ਅਸੀਂ ਉਹ ਦੇਣਾ ਉਹ ਸਾਡੇ ਸ਼ਾਮ ਤੱਕ ਪਹੁੰਚ ਜਾਊਗਾ ਅਸੀਂ ਉਹ ਪਹੁੰਚ ਜਾਵਾਂਗੇ ਕੱਲੇ ਕੱਲੇ ਮੰਦਿਰ ਨੇ ਅਸੀਂ ਮੈਮੋਰੰਡਮ ਆਦੀਆਂ ਮੰਗਾ ਦੇਣੀਆਂ ਸੰਯੁਕਤ ਮੋਰਚੇ ਵੱਲੋਂ ਇੱਕ ਤੁਮਲਾਜ਼ਾਂ ਲੈ ਕੇ ਵੀ ਮੀਟਿੰਗ ਹੋਣ ਜਾ ਰਹੀ ਜੀ ਕੁਝ ਜਥੇਬੰਦੀਆਂ ਨੂੰ ਉਹਨਾਂ ਨੇ ਸ਼ਾਮਲ ਕਰਨ ਦੀ ਗੱਲ ਪਈ ਹੈ ਵੀ ਆ ਕੇ ਸਹਿਯੋਗ ਕਰਨ ਪੁੱਛਾ ਜੀ ਹਾਂ ਮਤਾਂ ਕੁਝ ਮੈਨੇਜਿੰਗ ਨਾਇਰ ਨੇ ਕਿਹਾ ਨਹੀਂ ਸਾਡੇ ਮਨਜੀਤ ਰਾਏ ਦੀ ਗੱਲ ਛੱਡੋ ਤੁਸੀਂ ਮਨਜੀਤ ਰਾਏ ਹੋਣਾ ਤਾਂ ਜਿਹੜਾ ਮੋਰਚਾ ਲਾਇਆ ਸੀ ਉਹਨਾਂ ਨੇ ਆਵੀ ਮਰਜ਼ੀ ਨਾਲ ਲਾਇਆ ਸੀ ਅਸੀਂ ਉਹ ਜਿਵੇਂ ਸ਼ਮੂਲੀਅਤ ਨਹੀਂ ਸੀ ਕੀਤੀ ਉਹ ਜਾਣੇ ਉਹਨਾਂ ਦਾ ਕੰਮ ਜਾਣੇ ਉਹ ਜਵਾਬ ਦੇਣ ਹੋਣ ਹਾਈ ਕੋਰਟ ਨੂੰ ਜਵਾਬ ਤਾਂ ਉਹਨਾਂ ਨੇ ਦੇਣਾ ਜਿਨ੍ਹਾਂ ਨੇ ਮੋਰਚਾ ਲਾਇਆ ਸੀ ਅਸੀਂ ਮੋਰਚਾ ਨਹੀਂ ਸੀ ਲਾਇਆ ਇਸ ਕਰਕੇ ਉਹ ਉਹੀ ਜ਼ਿੰਮੇਵਾਰ ਨੇ ਜਿਹੜੇ ਹੋਏਗੇ ਨੇ ਤੇ ਇੱਕ ਸੀਗਾ ਡੰਗਰਾਂਵਾਰਾਂ ਦਾ ਜਿਹੜੇ ਵਾਰਾ ਡੰਗਰ ਨੇ ਤੁਸੀਂ ਸੁਣਦੇ ਆਂ ਬਈ ਕਿੰਨੀਆਂ ਮਤਲਬ ਮੌਤਾਂ ਜੇ ਕਿੰਨੀਆਂ ਮੌਤਾਂ ਹੋ ਰਹੀਆਂ ਨੇ ਐਕਸੀਡੈਂਟ ਨਾਲ ਸਾਨ ਨੇ ਬੁੜੀ ਢਾਲੀ ਦੇਖੋ ਦੇਖੋ ਤੁਸੀਂ ਦੇਖਿਆ ਹੋਣਾ ਬੰਦਾ ਢਾੜਿਆ ਕੁੱਤੇ ਆ ਕੁੱਤੇ ਜੋ ਆਕਾਂ ਨੂੰ ਵੱਢੀ ਜਾਂਦੇ ਨੇ ਤੁਹਾਡੇ ਸਾਹਮਣੇ ਟੈਲੀਵਿਜ਼ਨ ਤੇ ਵੀ ਆਉਂਦਾ ਹੋਰ ਵੀ ਆਉਦਾ ਔਰ ਕਿਸਾਨਾਂ ਦੀਆਂ ਫਸਲਾਂ ਵੀ ਤਵਾ ਹੁੰਦੀਆਂ ਨੇ ਜਿਵੇਂ ਉਧਰ ਰਾਜਸਥਾਨ ਕੰਨੀਓ ਦੱਸਣਗੇ ਤੁਹਾਨੂੰ ਆਪਣੇ ਪਰਿਸ਼ੋਤਮ ਜੀ ਉਧਰੇ ਜਿਆਦਾ ਮਸਲਾ ਜਿਹੜਾ ਹਰਿਆਣਾ ਜੋ ਗਾਈਆਂ ਆਉਂਦੀਆਂ ਨੇ ਪਰ ਸਾਰੇ ਪੰਜਾਬ ਦੇ ਵਿੱਚ ਹੀ ਆਵਾਰਾ ਪਸ਼ੂ ਤੇ ਜਿਹੜੇ ਪਾਲਤੂ ਡੰਗਰ ਨੇ ਜਿਵੇਂ ਕੁਝ ਜਨਾਂ ਦੇ ਨੰਬਰ 144 ਲਾਈ ਹੋਈ ਆ ਫਿਰ ਵੀ ਡੰਗਰ ਸੜਕਾਂ ਤੇ ਫਿਰਦੇ ਨੇ ਜਦੋਂ ਸੜਕਾਂ ਦੇ ਜਾਂਦੇ ਆ ਗੋਹਾ ਕਰਦੇ ਆ ਕੱਪੜੇ ਖਰਾਬ ਹੁੰਦੇ ਆ ਐਕਸੀਡੈਂਟ ਵੀ ਹੁੰਦੇ ਆ ਇਸ ਕਰਕੇ ਅਸੀਂ ਨਾਲ ਹੀ ਜਿਹੜੇ ਜੰਗਲੀ ਜਾਨਵਰ ਆ ਉਹਨਾਂ ਨੂੰ ਵੀ ਕਹਿੰਨੇ ਆ ਵੀ ਉਹਨਾਂ ਦਾ ਬੰਦੋਬਸਤ ਕਰੋ ਕਿਉਂਕਿ ਜਦੋਂ ਸਾਡੋਂ ਐਕਸੈਸ ਫੀਸ ਲਈ ਜਾਂਦੀ ਆ ਬਿਜਲੀ ਬਿਜਲੀ ਦੇ ਬਿੱਲਾਂ ਤੇ ਤਾਂ ਫਿਰ ਇਹ ਕਿਉਂ ਨਹੀਂ ਸੰਭਦੇ ਡੰਗਰ ਨੂੰ ਜਾਂ ਸਾਨੂੰ ਇਹ ਦੇ ਦੇਣ ਐਕਸੈਸ ਫੀਸ ਜਿਹੜੀ ਦਿੰਦੀ ਆ ਅਸੀਂ ਨਾਮ ਲਾਂਗੇ ਡੰਗਰ ਇਸ ਕਰਕੇ ਜਿਹੜੀਆਂ ਮੰਗਾਂ ਸੀ ਸਾਡੀਆਂ ਹੋਰ ਵੀ ਮੰਗਾਂ ਬਹੁਤ ਸੀਗੀਆਂ ਜਿਹੜਾ ਇਹ ਡੁਪਲੀਕੇਟ ਦੁੱਧ ਬਣਦਾ ਉਹਦੇ ਵਿੱਚ ਅਗਰੋਟ ਰੰਗ ਮਿਲਕ ਪਾਊਡਰ ਗਲੂਕੋਜ਼ ਅਤੇ ਕੱਪੜੇ ਧੋਣ ਵਾਲਾ ਸਾਬਣ ਪੈਂਦਾ ਇਹ ਫਿਰ ਡੁਪਲੀਕੇਟ ਦੁੱਧ ਬਣਦਾ ਇਹਨੂੰ ਪਛਾਣ ਨਹੀਂ ਸਕਦੇ ਵਿੱਚ ਯੂਰੀਆ ਵੀ ਪੈਂਦਾ ਕਿਤੇ ਨਾ ਕਿਤੇ ਸਿੱਧਾ ਸੇਧ ਤੇ ਖੁਰਿਆ ਤੇ ਉਹ ਸੇਧ ਤੇ ਸੇਧ ਦਾ ਸੇਧਾ ਗਲਵਾੜ ਕਰ ਦਿਆ ਜੀ ਉਹ ਸੇਧ ਨੂੰ ਕਿਵੇਂ ਕਿਵੇਂ ਆਪਾਂ ਦੇ ਦੂਆ ਜਿਹੜਾ ਸਹੀਦ ਉਹਦਾ ਹੁੰਦਾ ਅੱਜਕੱਲ੍ਹ ਲੋਕਾਂ ਨੂੰ ਸਹੀਦ ਉਦਦ ਨਹੀਂ ਮਿਲਦਾ ਪਿੰਡਾਂ ਦੀ ਵਿੱਚ ਵੀ ਇਹ ਕਹਦੇ ਨੇ ਵੀ ਸਹੀਦ ਉਦਦ ਦੇ ਦੋ ਪੈਸੇ ਜਿੰਨੇ ਮਰਜ਼ੀ ਲੈ ਲੋ ਸਹੀਦ ਉਦਦ ਨਹੀਂ ਮਿਲਦਾ ਕਿ ਜਿਹਨਾਂ ਅੱਜ ਤੁਸੀਂ ਮਿਲਕ ਪਲਾਂਟ ਦੀ ਗੱਲ ਕਰ ਰਹੇ ਮਿਲਕ ਪਲਾਂਟ 'ਚ ਸਹੀਦ ਉਦਦ ਨਹੀਂ ਮਿਲਦਾ ਉਹਦੇ ਨੂੰ ਮਹੀਨਾ ਭਰ ਲੋ ਪਿੰਡਾਂ 'ਚ ਜੋ ਸੈਟ ਨੇ ਮਲਾਕੀਦ ਉਦਦ ਤੋਂ ਵੀ ਮੋਟੀ ਕਮਾਈ ਕੀਤੀ ਜਾ ਰਹੀ ਹੈ ਬਹੁਤ ਮੋਟੀ ਕਮਾਈ ਆਦੀ ਹੈ ਬ੍ਰੈਗ ਹੋ ਰਹੀ ਹੈ ਇੱਥੋਂ ਇੱਥੋਂ ਜਿਹੜੇ ਕਰਦੇ ਨੇ ਉਹ ਐਮਪੀ ਐਨਾ ਦੂਜੇ ਤੀਜੇ ਸਾਰੇ ਪੈਸੇ ਲੈਂਦੇ ਨੇ ਹੈ ਮੰਗੇ ਕਰਦੇ ਆ ਵੀ ਇਹ ਜਿਹੜਾ ਡੁਪਲੀ ਉਦਦ ਬਣਦਾ ਇਹਨੂੰ ਬੰਦ ਕਰੋ ਤਾਂ ਕਿ ਕਿਸਾਨਾਂ ਦਾ ਪੈਦਾ ਹੋਵੇ ਕਿ ਨਾ ਦੁੱਧ ਪੱਤੀ ਆਊਗਾ ਇਸ ਕਰਕੇ ਸਾਰੀਆਂ ਮੰਗਾ ਜਿਹੜੀਆਂ ਕਿਤੀ ਅਜਮਈਆਂ ਉਦੋਂ ਬਾਅਦ ਪਰ ਪਰਸ਼ੋਤਮ ਜੀ ਤੋਂ ਨਾਲ ਗੱਲ ਕਰਨੀ ਸਰ ਕੀ ਨਾਮ ਹੈ ਜੀ ਪਰਸ਼ੋਤਮ ਸਿੰਘ ਗੱਲ ਆਤਿਕਾਰ ਲਖਵਾਲ ਦੇ ਸੁਪਾ ਘੋਟਾਣਾਣਾ ਇਹੀ ਜਾਣੇ ਆ ਜਿਹੜਾ ਸਵਾਲਾ ਫਸਲਾਂ ਦਾ ਸਾਡੇ ਗਾਈਆਂ ਨੇ ਸਾਡੀ ਹੱਦ ਹਰਿਆਣਾ ਤੇ ਰਾਜਸਥਾਨ ਲੱਗਦੀ ਆ ਬਰੋਜਪੁਰ ਜ਼ਿਲ੍ਹੇ ਦੀ ਫਾਜ਼ਲਕਾ ਦੀ ਰੀਦਕੋੜ ਦੀ ਮੁਕਸਰ ਦੀ ਤੇ ਮਾਨਸਾ ਦੇ ਪਟੰਡਾਰੇ ਉਧਰ ਆਵਾਰਾ ਗਈਆਂ ਉਧਰੋਂ ਬਹੁਤ ਜ਼ਿਆਦਾ ਆ ਰਹੀਆਂ ਨੇ ਖਾਸ ਕਰਕੇ ਰਾਜਸਥਾਨ ਤੋਂ ਇਸ ਕਰਕੇ ਉਹਨਾਂ ਨੂੰ ਅਸੀਂ ਰੋਕਦੇ ਵੀ ਆ ਪਰ ਸਰਕਾਰ ਨੇ ਵੀ ਕਹਿੰਨੇ ਆ ਤੇ ਜਿਹੜੇ ਕੁਸ ਪੱਕੇ ਬੰਦੇ ਆਏ ਹੋਇਆ ਕੋਈ 20 ਸਾਲ ਦਾ ਕੋਈ 30 ਸਾਲ ਉਹਨੇ ਜਗ੍ਹਾ ਵੀ ਲਈ ਹੋਈ ਆ ਉਹਨਾਂ ਨੇ ਰੋਕਿਆ ਵੀ ਆ ਉਹ ਮੰਨਦੇ ਆ ਕੋਈ 파ਟਨਰ ਨਹੀਂ ਫਿਰ ਵੀ ਉਹ ਉਹ ਸੜਕਾਂ ਤੇ ਦਰਖਤ ਤੋੜਦੇ ਆ ਸਾਡੇ ਜਿਹੜੇ ਲਾਏ ਹੋਇਆ ਜਿਹੜਾ ਵਾਤਾਵਰਨ ਨੂੰ ਖਰਾਬ ਕਰ ਰਹੇ ਆ ਤੇ ਐਕਸੀਡੈਂਟ ਹੋ ਰਿਹਾ 12 ਬਾਰ ਇਸ ਕਰਕੇ ਅਸੀਂ ਉਹਨਾਂ ਨੂੰ ਜਿਸਿਆਂ ਨੂੰ ਤੇ ਸਰਕਾਰ ਨੂੰ ਵੀ ਅਸੀਂ ਅਪੀਲ ਕਰਦੇ ਆ ਵੀ ਉਹਨਾਂ ਤੇ ਕੋਈ ਨਾਥ ਪਾਈ ਜਾਵੇ। ਕੀ ਲੱਗਦਾ ਇਹ ਜਿਹੜੇ ਗਊਸ਼ਾਲਾ ਬਣਾਈਆਂ ਉਹਨਾਂ ਦੇ ਵਿੱਚ ਛੱਡਨੇ ਚਾਹੀਦੇ ਆ ਵਾਰਡ ਅੰਦਰ ਫਸਲਾਂ ਵੀ خراب ਹੋ ਗਈਆਂ ਐਕਸੀਡੈਂਟ ਦਾ ਵੱਡਾ ਕਾਰਨ। ਗਊਸ਼ਾਲਾ ਸਰਕਾਰ ਚ ਆਕੀ ਨਹੀਂ ਰਹੀ ਅਸੀਂ ਘੱਟੋ ਘੱਟ ਵਿੱਚ 10 ਸਾਲ ਦੇ ਇਹ ਮੋਰਚੇ ਲਾਏ ਹੋਇਆ ਪਸ਼ੂਆਂ ਦੇ। ਸੈਸਾ ਜਿਹੜਾ ਉਹ ਲਈ ਜਾਂਦੀ ਆ ਰੇਥਾਂ ਤੋਂ। ਬਿੱਲਾਂ ਚ ਵੀ ਲੈਂਦੀ ਆ ਗੱਡੀਆਂ ਜੋ ਵੀ ਲੈਂਦੀ ਆ ਰੇਥਾਂ ਤੋਂ ਲਈ ਜਾਂਦੀ ਆ। ਔਰ ਉਹਨੂੰ ਬਤ ਨਹੀਂ ਰਹੀ ਪਤਾ ਨਹੀਂ ਕੀ ਗੱਲ ਆ ਸਰਕਾਰ ਦਾ ਕਿੱਧਰ ਉਹ ਖਾਈ ਜਾਂਦੀ ਆ ਇਸ ਕਰਕੇ ਅਸੀਂ ਕਹਿੰਦੇ ਆ ਵੀ ਗਊਸ਼ਾਲਾ ਮਤੋਂ ਵੱਧ ਬਣਾਈਆਂ ਜਾਂ ਫਿਰ ਹੋਰ ਨਾਲ ਚ ਗਊਸ਼ਾਲਾ ਬਣਾਇਆ ਜਾ ਨਿਰਮਾਣ ਸੰਘਟਨ ਰੁਕੇ ਸੁਭਾਵੀ ਬੀਜ ਪਤਾਨ ਪਾ ਲੰਮੀ ਨੇ ਰੱਖੋ ਆਈ ਮੀਟਿੰਗ ਕੀਤੀ ਗਈ ਕਿਹੜੇ ਏਜੰਡੇ ਤੇ ਮੇਨ ਮੀਟਿੰਗ ਹੋਈ ਅੱਜ ਮੀਟਿੰਗ ਦੇ ਵਿੱਚ ਭੱਗਦੇ ਜਿਹੜੇ ਜਾਂਦੇ ਆ ਉਹ ਬੜੇ ਵਿਚਾਰੇ ਗਏ ਜਿਸ ਤਰ੍ਹਾਂ ਹੁਣ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਨਕਲੀ ਬੀਜ ਨਕਲੀ ਸਬੇਨਾ ਪੜੀਆਂ ਗਈਆਂ ਸਾਡੇ ਖਾਸ ਕਰਕੇ ਮਾਨਸਾਂ ਦੇ ਵਿੱਚ ਵੀ 11 ਸੈਂਪਲ ਸੀ ਜਿਹੜੇ ਸੀਗੇ ਉਹ ਅਗਲੀ ਕਰਕੇ ਵੱਲੋਂ ਫੜਾਏ ਗਏ ਤੇ 9 ਸੈਂਪਲ ਸੀ ਜਿਹੜੇ ਉਹ ਖੇਦੋ ਤੋਂ ਸੀ ਮੰਗ ਕਰਦੇ ਆਂ ਵੀ ਜਿਸ ਤਰ੍ਹਾਂ ਜੀ.ਏ.ਪੀ ਦਾ ਹੋਇਆ ਨਰਮੇ ਦਾ ਹੋਇਆ ਜਿਹੜਾ ਨਰਮੇ ਦਾ ਬੀਜ ਸੀ ਉਹ ਜਿੰਨਾ ਕਿਸਾਨਾਂ ਨੇ ਲਿਆ ਉਹਨਾਂ ਤੇ 70000 ਰੁਪਏ ਜਿਹੜਾ ਠੇਕੇ ਕਿਲੇ ਦੇ ਉੱਤੇ ਪੈਂਦਾ ਪਰ ਮਾੜੇ ਬੀਜ ਦੇ ਕਾਰਨ ਸਾਡਾ ਜਿਹੜਾ ਨਰਮਾ ਹੈ ਉਹ ਤਬਾਹ ਹੋ ਜਿਹੜੀ ਖੇਤੀ ਹੈ ਜੇ ਨਰਮੇ ਦੇ ਵਿੱਚੋਂ ਨਿਕਲ ਰਹੀ ਹੈ ਕਿਉਂਕਿ ਸਾਨੂੰ ਚਿੰਤਾ ਹੈ ਵੀ ਦੁਬਾਰਾ ਉਹ ਨਰਮੇਥਲੇ ਨਹੀਂ ਹੋਵੇ ਝੋਨੇ ਵੱਲ ਵੱਧ ਰਹੀ ਹੈ ਜੇ ਝੋਨੇ ਵੱਲ ਵੱਧ ਗਿਆ ਤਾਂ ਸਾਡਾ ਜਿਹੜਾ ਪਾਣੀ ਹੈ ਉੱਥੇਲੇ ਜਾ ਰਹੇ ਸੋ ਇਹ ਇਸ ਕਰਕੇ ਅਸੀਂ ਸਰਕਾਰ ਤੋਂ ਮੰਗ ਕਰਦੇ ਆ ਕਿ ਜਿਨ੍ਹਾਂ ਲੋਕਾਂ ਦੇ ਉੱਤੇ ਇਹ ਪਰਚੇ ਦਰਜ ਹੋਣੇ ਚਾਹੀਦੇ ਨੇ ਉਹ ਆਪਣੇ ਉੱਤੇ ਖਾਸ਼ ਕਰਦੇ ਤੇ ਕਿਸਾਨਾਂ ਦਾ ਵੀ ਅਸੀਂ ਬੇਨਤੀ ਕਰਦੇ ਆ ਵੀ ਜਿਹੜਾ ਨੇ ਬੀ ਲਏ ਨਾ ਸਪਰੇ ਹ ਲਈਆਂ ਨੇ ਉਹ ਆਪਣੇ ਬੀ ਸੰਭ ਕੇ ਰੱਖਣ ਤਾਂ ਕਿ ਅਸੀਂ ਜਿਹੜੀ ਇਹ ਭਰਾਈ ਹੈ ਉਹਨਾਂ ਕਿਸਾਨਾਂ ਦੀ ਕਰਵਾ ਸਕੀ